ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਗੱਭਣ ਤੋਕੜ ਝੋਟੀ ਸੇਲ ਲਈ ਲੈ ਕੇ ਆਏ ਆਂਗੇ, ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਆਜੋ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂ ਹਾਂ, ਬਹੁਤ ਵਧੀਆ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਵਧੀਆ ਬਾਈ।
ਠੀਕ ਆ, ਬਾਕੀ ਆਪਣੇ ਰੇਟ ਵੀ ਜਾਇਜ਼ ਹੁੰਦੇ ਆ ਹਨਾ?
ਹਾਂ ਹਾਂ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਆਪਣਾ ਬਾਈ ਪਿੰਡ ਸੇਲਵਰਾ ਗਾ, ਜ਼ਿਲ੍ਹਾ ਬਠਿੰਡਾ, ਹਾਂ ਬਾਈ।
ਤਹਿਸੀਲ ਫੂਲ ਆ ਹਨਾ? ਮੋਬਾਈਲ ਨਾਮ ਦੱਸ ਦਿਓ ਬਾਈ ਆਪਣਾ।
ਨਾਂ ਬਿੱਲਾ ਬਾਈ।
ਠੀਕ ਆ।
ਹਾਂ ਬਾਈ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਆਪਣਾ 62392 ਬਾਈ 17011।
ਠੀਕ ਆ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਨੇੜੇ ਨੇੜੇ ਆਪਣੇ ਪਿੰਡ ਕਿਹੜੇ ਕਿਹੜੇ ਰਹੇ?
ਆਪਣੇ ਨੇੜੇ ਬਾਈ ਸਿਧਾਣਾ, ਕਾਲੋਕੀ, ਭਾਈ ਰੂਪਾ, ਇਧਰ ਗੌਂਟੀ ਕਲਾਂ ਬਾਈ।
ਠੀਕ ਆ, ਇਹ ਬਾਈ ਦੇ ਬਾਈ ਨੇੜੇ ਨੇੜੇ ਪਿੰਡ ਰਹਿ ਜਾਂਦੇ ਆ। ਤੇ ਬਾਈ ਜਿਹੜੀ ਆਪਾਂ ਸਾਹਮਣੇ ਝੋਟੀ ਦੇਖ ਰਹੇ ਆ, ਗੱਬਣ ਤੋਕੜ ਆ?
ਹਾਂਜੀ ਬਾਈ, ਹਾਂ, ਗੱਬਣ ਤੋਕੜ ਆ ਬਾਈ, ਇਹ 3.5 ਮਹੀਨਿਆਂ ਤੋਂ ਉੱਤੇ ਹੋ ਗਈ ਬਾਈ ਇਹ।
ਠੀਕ ਆ, 3.5 ਮਹੀਨਿਆਂ ਤੋਂ ਉੱਤੇ ਹੋ ਗਈ ਝੋਟੀ।
ਹਾਂ, ਆਪਣੀ ਚੈੱਕ ਕਰਾਈ ਵੀ ਆ, ਅਗਲਾ ਚੈੱਕ ਕਰਾ ਕੇ ਲਿਆ ਸਕਦਾ ਬਾਈ।
ਠੀਕ ਆ, ਜੇ ਅਗਲਾ ਕਿਸੇ ਵੀਰ ਨੇ ਮਤਲਬ ਕਿ ਤਸੱਲੀ ਕਰਨੀ ਹੋਵੇ ਉਹ ਕਰ ਸਕਦਾਗਾ।
ਹਾਂ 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 ਬਾਈ।
ਹੁਣ ਕਿੰਨਾ ਦੁੱਧ ਬਾਈ ਹਾਜ਼ਰ ਹੈ ਇਹਦੇ ਥੱਲੇ?
ਇਹਦੇ ਥੱਲੇ ਬਾਈ ਹੁਣ 7 ਲੀਟਰ ਦੁੱਧ ਆ ਬਾਈ, ਆਪਾਂ ਅਗਲੇ ਨੂੰ 6 ਕਹਿ ਕੇ ਦਵਾਂਗੇ।
ਠੀਕ ਆ।
ਹੈ 7, ਸਵੇਰੇ ਵੇਲੇ ਇਹ ਮੰਨ ਲਾ 4 ਲੀਟਰ ਦੁੱਧ ਆ, ਆਥਣੇ 3 ਲੀਟਰ ਦੁੱਧ ਆ ਇਹਦੇ ਥੱਲੇ। ਹਾਂ, ਚਾਟ ਤੇ ਹਾਂ ਪੂਰੀ ਸਾਊ ਸੀਲ ਆ ਬਾਈ, ਤੇ ਬਾਕੀ ਚਾਟ ਤੇ ਹੀ ਮਿਲਦੀ ਆ, ਮਾੜਾ ਚਾਟ ਭੁੱਕ ਕੇ ਬਹਿ ਜੇ ਬੰਦਾ ਬਸ।
ਠੀਕ ਆ, ਉਹ ਸਾਊ ਸੀਲ ਆ ਬਾਈ। ਠੀਕ ਆ ਬਾਈ, ਠੀਕ ਆ।
ਹਾਂ,
ਖੋਲ ਦੇ ਭਰਾ, ਤੋਰ ਦੇ ਮਾੜਾ ਜਿਹਾ। ਕੱਦ ਬਾਈ ਚੰਗਾ ਗਾ, ਐ ਮੰਨ ਲਓ ਵੀ ਫੇਸ ਬਿਊਟੀ ਚੈੱਕ ਕਰੋ, ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਹੈਗੀ, ਨੇੜੇ ਸਿੰਗ ਮੋੜਿਆ ਵਾ।
ਓਏ ਇਧਰੋਂ ਪਰੇ ਪਰੇ ਹੋਈ।
ਫੇਸ ਚੈੱਕ ਕਰੋ, ਕਿਆ ਬਾਤ ਆ, ਬਹੁਤ ਪਿਆਰਾ ਫੇਸ ਆ। ਬਾਕੀ ਤੋਰਾ ਤਰਾ ਆਪਾਂ ਚੈੱਕ ਕਰਾ ਦਿੰਦੇ ਹਾਂ। ਤੋਰਾ ਬਾਈ ਚੈੱਕ ਕਰੋ ਕਰਮ ਵਾਲੀ ਦਾ, ਇੱਕ ਨੰਬਰ ਤੋਰਾ ਗਾ। ਬਾਕੀ ਲੰਮੇ ਚੰਗੇ ਢਾਂਚੇ ਦੀ ਹੈਗੀ, ਚੌੜੀ ਚੌੜੀ ਬਹੁਤ ਆ ਬਾਈ ਪਿੱਛੇ ਤੋਂ ਹਨਾ।
ਹਾਂ ਬਾਈ,
ਲੰਮੀ ਲੰਮੀ ਬਾਈ ਫੁੱਲ ਆ। ਬਾਕੀ ਥਣਾਂ ਦੀ ਕੁਆਲਿਟੀ ਚੈੱਕ ਕਰਾਉਣੇ ਆ, ਬਹੁਤ ਕੁਆਲਿਟੀ ਚੰਗੀ ਆ ਥਣਾਂ ਦੀ। ਲੈ
ਬਾਕੀ ਥਾਣ ਬਾਈ ਐ ਪੂਰੀ ਵਿੱਥ ਆ ਥਣਾਂ 'ਚ ਯਾਰ, ਉਹ ਵੀ ਨੀ ਵੀ ਕੋਈ ਨਾਲ ਜੁੜੇ ਪਏ ਆ ਹਨਾ, ਚਾਰੇ ਥਾਣ ਇੱਕੋ ਜਿਹੇ ਆ।
ਕਿਆ ਬਾਤ ਆ ਬਾਈ, ਗਾਵਾਂ ਵਰਗੇ ਥਣ ਲੱਗੇ ਹੋਏ ਆ, ਗਾਵਾਂ ਵਰਗਾ ਥਣ ਹਨਾ।
ਹਾਂ ਬਾਈ, ਚਾਰੇ ਥਾਣ ਇੱਕੋ ਜਿਹੇ ਆ, ਪੋਲੀ ਬਹੁਤ ਆ ਧਾਰੇ ਦੀ।
ਠੀਕ ਆ, ਚਵਾਈ ਪਾਈ ਕਹਿੰਦਾ ਪੋਲੀ ਬਹੁਤ ਆ, ਇੱਕ ਨੰਬਰ ਚਵਾਈ ਹੈਗੀ।
ਹਾਂ
ਤੋਰਾ ਬਾਈ ਕਰਮ ਵਾਲੀ ਦਾ ਚੈੱਕ ਕਰੋ, ਇੱਕ ਨੰਬਰ ਤੋਰਾ ਗਾ। ਪਲੀ ਪੁਲੀ ਵੀ ਚੰਗੀ ਆ, ਬਾਕੀ ਗੱਭਣ ਆ, ਨਾਲੇ ਦੁੱਧ ਪਿਆਊਗੀ, ਨਾਲੇ ਮੰਨ ਕੇ ਚੱਲੋ ਵੀ ਮੂਹਰੇ ਤਿਆਰ ਚੰਗੀ ਹੋ ਜੂ ਕਿ ਨਹੀਂ ਬਾਈ?
ਹਾਂ ਬਾਈ, ਕਿਹੜਾ ਸਾਂਭਣ ਵਾਲਾ ਬੰਦਾ ਯਾਰ, ਸਾਂਭ ਲਈ ਕਿਹਨੇ ਬਾਈ, ਮੂਹਰੇ 2 ਰੁਪਏ ਦੇਊਗੀ ਅਗਲੇ ਨੂੰ।
ਬਾਕੀ ਆਪਾਂ ਥਣ ਹਵਾਨਾ ਬਾਈ ਨੇੜੇ ਤੋਂ ਚੈੱਕ ਕਰਵਾਉਣੇ ਆ, ਥੋੜਾ ਜਿਹਾ ਮੇਰੇ ਕੈਮਰੇ ਤੋਂ ਜ਼ਰੂਰ ਚੱਕਦੀ ਆ।
ਕੈਮਰੇ ਤੋਂ ਡਰਦੀ ਆ ਬਾਈ, ਬਾਹਰ ਨਹੀਂ ਨਿਕਲੀ ਝੋਟੀ ਤਾਂ।
ਲੈ ਥਣ ਚੈੱਕ ਕਰੋ ਬਾਈ, ਕਿਆ ਬਾਤ ਆ, ਬਹੁਤ ਚੰਗਾ ਥਣ ਹੈਗਾ, ਮੁੱਠੀ ਵਾਲਾ ਥਣ ਆ, ਚਾਰੇ ਥਣ ਐ ਮੰਨ ਲਓ ਪੂਰੇ ਗੈਪ ਤੇ ਲੱਗੇ ਹੋਏ ਆ। ਤੇ ਬਾਕੀ ਲੇਵਾ ਵੀ ਬਹੁਤ ਕਮਾਲ ਦਾ ਬਾਈ ਹਨਾ।
ਹਾਂ ਬਾਈ, ਬਾਕੀ ਥਣਾਂ ਯਾਰ ਇੱਕੋ ਜੀ, ਚਾਰੇ ਥਣ ਇੱਕ ਐ ਪਿਆ ਬਾਈ, ਪੂਰੀ ਪੂਰੀ ਵਿੱਥ ਆ ਇਹਨਾਂ 'ਚ।
ਲੈ ਕਿਆ ਬਾਤ ਆ ਬਾਈ, ਥਣਾਂ ਦੀ ਵਿੱਥੀ ਨਹੀਂ ਹੁੰਦੀ ਹੈ ਨਾ ਇੰਨੀ, ਬਾਹਲੀ ਚੰਗੀ ਵਿੱਥੀ ਆ ਬਾਈ।
ਹਾਂ।
ਬਾਕੀ ਲੇਵਾ ਵੀ ਕਰਮ ਵਾਲੀ ਦਾ ਬਹੁਤ ਸੋਹਣਾ ਗਾ। ਤੇ ਬਾਈ ਕੀ ਮੁੱਲ ਆ ਫਿਰ ਦੇਣ ਲੈਣ ਜਿਆਦਾ?
ਬਾਈ ਮੁੱਲ ਆਪਾਂ ਇਹਦਾ 75,000 ਰੁਪਿਆ ਕਰਦੇ ਆ। ਤੇ ਜਾਇਜ਼ ਹੀ ਆ ਮੁੱਲ, ਕੋਈ ਨਾ ਕਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਦਾ ਮਾਣ ਤਾਨ ਜ਼ਰੂਰ ਕਰਾਂਗੇ ਬਾਈ।
ਬਾਈ ਕਹਿੰਦਾ ਬਾਈ 75,000 ਰੁਪਿਆ ਮੁੱਲ ਕਰਦੇ ਆ, ਮੁੱਲ ਵੀ ਬਾਈ ਨੇ ਮੰਨ ਕੇ ਚੱਲੋ ਵੀ ਜਾਇਜ਼ ਹੀ ਕੀਤਾ।
ਜਾਇਜ਼ ਹੀ ਆ ਬਾਈ ਯਾਰ, ਹੁਣ ਅਗਲਾ ਦਿੰਦਾ ਹੀ ਨਹੀਂ, ਤੈਨੂੰ ਪਤਾ 80 80 85 85,000 ਰੁਪਿਆ ਮੰਗੀ ਜਾਂਦੇ ਆ ਬਾਈ।
ਸਹੀ ਗੱਲ ਆ ਬਾਈ, ਬਾਕੀ ਪਲੀ ਵੀ ਹੈਗੀ, ਚੰਗੀ ਹੈਗੀ।
ਬਾਕੀ ਕੋਈ ਆਇਆ ਨਹੀਂ ਬਾਈ, ਕੋਈ ਰਾਜੀ ਆ, ਠੀਕ ਆ, ਬਾਕੀ ਅਗਲੇ ਦੀ ਸੇਵਾ ਦੇ ਸਿਰ ਤੇ ਆ ਨਾ, ਝੋਟੀ ਨੇ ਭਰਨਾ ਹੀ ਆ।
ਭਰਨਾ ਹੀ ਆ, ਸਹੀ ਗੱਲ ਆ ਬਾਈ। ਹਜੇ ਜਿਉਂ ਜਿਉਂ ਮੂਹਰੇ ਹੋਈ ਜਾਣਾ, ਤਿਆਰ ਹੀ ਹੋਣਾ ਇਹਨੇ ਚੰਗੀ ਤਰ੍ਹਾਂ ਕਿ ਨਹੀਂ?
ਹਾਂ ਬਾਈ।
ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।